ਮੈਂ ਨਰਿੰਦਰ ਕੁਮਾਰ ਗੋਇਲ, ਸਾਬਕਾ ਪ੍ਰਧਾਨ ਨਗਰ ਕੌਂਸਲ ਫਿਲੌਰ, ਇਹ ਕਹਿਣਾ ਚਾਹੁੰਦਾ ਹਾਂ ਕਿ ਫਿਲੌਰ ਦੇ ਵਿੱਚ ਜਿਹੜਾ ਪੁਲ ਬਣਿਆ ਸੀ ਸਤਲੁਜ ਦਰਿਆ ਦੇ ਉੱਤੇ ਸੰਨ 1957 ਦੇ ਵਿੱਚ, ਉਹ ਇੰਨਾ ਮਜ਼ਬੂਤ ਪੁਲ ਸੀ, ਉਹਦੀ ਨਾ ਰਿਪੇਅਰ ਕਰਕੇ ਇਹ ਗੌਰਮੈਂਟ ਨੇ ਪੁਲ ਬਣਾਉਣ ਦੀ ਬਜਾਏ ਉਸ ਨੂੰ ਖਤਮ ਕਰ ਦਿੱਤਾ, ਢਾਹ ਦਿੱਤਾ। ਅਤੇ ਜਿਹੜਾ ਕਿ ਜਿਹੜੀਆਂ ਹੁਣ ਵੀ ਜਿਹੜੀਆਂ ਪੁਲੀਆਂ ਖੜ੍ਹੀਆਂ ਇੰਨੀਆਂ ਮਜ਼ਬੂਤ ਆ, ਇਹਨਾਂ ਦੇ ਵਿੱਚ ਸਿੱਕਾ ਭਰਿਆ ਗਿਆ ਹੈ। ਰੇਲਵੇ ਦਾ ਪੁਲ ਅਤੇ ਦੋਵੇਂ ਪੁਲ ਇਕੱਠੇ ਬਣੇ ਸੀ। ਰੇਲਵੇ ਦਾ ਪੁਲ ਦੇਖੋ ਕਿੰਨਾ ਮਜ਼ਬੂਤ ਆ, ਕਿੰਨੇ ਤੇਜ਼ ਰਫਤਾਰ ਨਾਲ ਗੱਡੀਆਂ ਲੰਘਦੀਆਂ। ਇਹਨਾਂ ਨੇ ਉਹਦੀ ਰਿਪੇਅਰ ਨਾ ਕਰਨ ਦੇ ਬਜਾਏ ਉਹਨਾਂ ਨੇ ਸਾਰਾ ਪੁਲ ਤੋੜ ਦਿੱਤਾ। ਇਸ ਕਰਕੇ ਫਿਲੌਰ ਦੀ ਇਤਿਹਾਸਕ ਜਗ੍ਹਾ ਸ਼ੇਰਸ਼ਾਹ ਸੂਰੀ ਦੀ ਮਾਰਗ ਨੂੰ ਜੋ ਦਰਸਾਉਂਦੀ ਸੀ, ਉਹ ਖਤਮ ਕਰਨ ਦਾ ਕੰਮ ਕੀਤਾ। ਅਸੀਂ ਇਹ ਚਾਹੁੰਦੇ ਹਾਂ, ਅਪੀਲ ਕਰਦੇ ਹਾਂ ਵੀ ਇੱਦਾਂ ਦਾ ਕੰਮ ਨਾ ਕੀਤੇ ਜਾਣ। ਜੇ ਪੁਲ ਟੁੱਟ ਵੀ ਗਿਆ, ਹੁਣ ਵੀ ਪੁਲੀਆਂ ਖੜ੍ਹੀਆਂ, ਇਹਦੇ ਉੱਤੇ ਬਣਾਇਆ ਜਾਵੇ ਇਹਨੂੰ ਪੁਲ ਨੂੰ, ਤਾਂ ਕਿ ਉਹਦੀ ਸ਼ੇਰਸ਼ਾਹ ਸੂਰੀ ਦੀ ਯਾਦ ਜਿਹੜੀ ਆ ਤਾਜ਼ੀ ਰਹੇ।
ਹਾਂਜੀ।
ਫਿਲੌਰ ਸ਼ਹਿਰ ਦੇ ਵਿੱਚ ਜਿਹੜਾ 1857 ਸੰਨ ਦੇ ਵਿੱਚ ਰੇਲਵੇ ਦਾ ਪੁਲ ਅਤੇ ਸੜਕ ਦਾ ਪੁਲ, ਜਿਹੜਾ ਦਾ ਨਿਰਮਾਣ ਲਗਭਗ 1857 'ਚ ਹੋਇਆ ਸੀ, ਜਿਹੜੀਆਂ ਬੱਸਾਂ ਅੰਮ੍ਰਿਤਸਰ ਤੋਂ ਲੈ ਕੇ ਦਿੱਲੀ ਤੱਕ ਜਾਂਦੀਆਂ ਸੀ, ਉਹ ਇਸ ਪੁਲ ਥਾਣੀ ਜਾਂਦੀਆਂ ਸੀ। ਇੱਕ ਪਾਸਾ ਚੱਲਦਾ ਸੀ, ਇੱਕ ਪਾਸਾ ਬੰਦ ਕਰ ਦਿੱਤਾ ਜਾਂਦਾ ਸੀ। ਇਹ ਜਿਹੜਾ ਸੀ ਸਾਡੇ ਫਿਲੌਰ ਦਾ ਇੱਕ ਇਤਿਹਾਸਕ ਮੰਨਿਆ ਜਾਂਦਾ ਸੀ। ਇਸ ਧੋਰਾਸ਼ੀ ਨੂੰ ਇਹਨਾਂ ਨੇ ਖਤਮ ਕਰ ਦਿੱਤਾ ਹੈ, ਜਦ ਕਿ ਇਹਦਾ ਸਾਂਭ ਸੰਭਾਈਆ ਕਰਨਾ ਚਾਹੀਦਾ ਸੀ। ਅਸੀਂ ਇਹੀ ਫਿਲੌਰ ਵਾਸੀਆਂ ਨੂੰ ਸਾਨੂੰ ਦੁੱਖ ਹੋਇਆ ਵਾ ਕਿ ਇਹਦਾ ਸਾਂਭ ਸੰਭਾਈਆ ਨਹੀਂ ਕੀਤਾ ਗਿਆ, ਇਹਨੂੰ ਉਸ ਤਰ੍ਹਾਂ ਹੀ ਡਿਮੋਲਿਸ਼ ਕੀਤਾ ਗਿਆ, ਜਦ ਕਿ ਇੱਕ ਇਤਿਹਾਸਕ ਪੁਲ ਨੂੰ, ਇਸ ਨੂੰ ਇਤਿਹਾਸਕ ਮੰਨ ਕੇ ਸਾਂਭ ਸੰਭਾਈਆ ਕਰਨਾ ਚਾਹੀਦਾ ਸੀ। ਅਸੀਂ
देश दुनिया की हर खबर सबसे पहले देखने के लिए फॉलो करें Sarvjan News YouTube, Facebook, Instagram और व्हाट्सएप चैनल पर।